ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਵਾਲੀਆਂ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਸਿਆਸਤ ਕਾਫੀ ਭਖੀ ਹੋਈ ਹੈ। ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਧੱਕੇਸ਼ਾਹੀ ਚੱਲ ਰਹੀ ਹੈ, ਸਾਨੂੰ ਨਾਮਜ਼ਦਗੀਆਂ ਨਹੀਂ ਭਰਨ ਦਿੰਦੇ, ਤੇ ਇਸੇ ਵਿਚਾਲੇ ਸੁਖਬੀਰ ਸਿੰਘ ਬਾਦਲ ਇੱਕ ਪਟਾਕਾ ਪਾਉਂਦੇ ਨੇ, ਇੱਕ ਆਡੀਓ ਜਿਹੜੀ ਹੈ ਸ਼ੇਅਰ ਕਰਦੇ ਨੇ ਸੋਸ਼ਲ ਮੀਡੀਆ ਤੇ, ਤੇ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਆਡੀਓ patiala police ਦੀ ਆਡੀਓ ਹੈ, ਕਾਨਫਰੰਸ ਕਾਲ ਹੈ, ਇਹ ਲੀਕ ਹੋਈ ਹੁੰਦੀ ਹੈ। ਤੇ ਕਾਫੀ ਮਾਮਲਾ ਭਖ ਗਿਆ, ਕਾਫੀ ਮੁੱਦਾ ਜਿਹੜਾ ਭਖਿਆ ਤੇ shiromani akali dal ਹਾਈ ਕੋਰਟ ਵੀ ਪਹੁੰਚ ਗਈ, ਚੋਣ ਕਮਿਸ਼ਨ ਦੇ ਕੋਲ ਵੀ ਗਈ ਤੇ ਉਧਰੋਂ patiala police ਦਾ ਵੀ ਬਿਆਨ ਆ ਗਿਆ, ਉਹ ਕਹਿੰਦੇ ਇਹ ਤਾਂ ਜਾਅਲੀ ਹੈ। ਕੀ ਹੈ ਸਾਰਾ ਮਾਮਲਾ, ਕੀ ਕੁਝ ਚੱਲ ਰਿਹਾ ਹੈ? ਕੀ ਸੱਤਾ ਧਿਰਾਂ ਪਾਰਟੀਆਂ ਆਪਣੀ ਈਗੋ ਤੇ ਲੈ ਕੇ ਬੈਠੀਆਂ ਹੋਈਆਂ ਨੇ ਚੋਣਾਂ? ਪਹਿਲਾਂ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਚਲੋ ਪਾਰਟੀਆਂ ਜ਼ੋਰ ਤਾਂ ਲਾਉਂਦੀਆਂ ਹੀ ਨੇ ਆਪਣੇ ਚੋਣ ਜਿੱਤਣ ਦੇ ਲਈ, ਪਰ ਜੋ ਕੁਝ ਹੁਣ ਹੋ ਰਿਹਾ ਹੈ, ਜਿਸ ਤਰੀਕੇ ਦੇ ਨਾਲ ਮਾਹੌਲ ਬਣ ਰਿਹਾ ਹੈ, ਤਾਂ ਅਲੱਗ ਹੀ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਪੰਜਾਬ ਸਰਕਾਰ ਇੱਕ ਵਾਰ ਫਿਰ ਧਾਰਮਿਕ ਜਥੇਬੰਦੀਆਂ ਦੇ ਅੜਿੱਕੇ ਆਈ ਹੋਈ ਹੈ। ਪਹਿਲਾਂ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸ਼ਤਾਬਦੀ ਸਮਾਗਮ ਸੀ ਤੇ ਉਸ ਵੇਲੇ ਵੀ ਕਾਫੀ ਸਵਾਲ ਉੱਠੇ ਪੰਜਾਬ ਸਰਕਾਰ ਦੇ, ਤੇ ਹੁਣ ਇੱਕ ਵਾਰੀ ਫਿਰ ਸਵਾਲ ਉੱਠ ਰਹੇ ਨੇ। ਕਿਉਂ ਉੱਠ ਰਹੇ ਨੇ, ਹੁਣ ਕੀ ਪੰਗਾ ਪੈ ਗਿਆ, ਇਸ ਤੇ ਵੀ ਚਰਚਾ ਕਰਾਂਗੇ। ਉਧਰ ਬਿਕਰਮ ਸਿੰਘ ਮਜੀਠੀਆ ਨੂੰ ਵੀ ਹਾਈ ਕੋਰਟ ਤੋਂ ਝਟਕਾ ਲੱਗ ਗਿਆ, ਹੁਣ ਮਜੀਠੀਆ ਸਾਹਿਬ ਕੀ ਕਰਨਗੇ, ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸੁਖਬੀਰ ਸਿੰਘ ਬਾਦਲ ਅੱਜ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਇੱਕ ਆਡੀਓ ਜਿਹੜੀ ਉਹ ਪਾਉਂਦੇ ਨੇ, ਉਸ ਤੋਂ ਬਾਅਦ ਕਾਫੀ ਸਿਆਸਤ ਭਖ ਜਾਂਦੀ ਹੈ। ਪੰਜਾਬ ਪੁਲਿਸ ਤੇ ਸਵਾਲ ਚੁੱਕਦੇ ਨੇ ਕਿ ਇਹ ਕਾਨਫਰੰਸ ਕਾਲ ਹੈ, ਕਿ ਦੇਖੋ ਕਿਸ ਤਰੀਕੇ ਦੇ ਨਾਲ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਤੇ ਪੰਜਾਬ ਪੁਲਿਸ ਕਿਸ ਤਰੀਕੇ ਦੇ ਨਾਲ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਭਰਨ ਤੋਂ ਰੋਕਣ ਦੇ ਲਈ ਜਿਹੜੀ ਪਲੈਨਿੰਗ ਕਰ ਰਹੇ ਨੇ। ਇਹ ਸਾਰੇ ਮਾਮਲੇ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿਉਂਕਿ ਫਿਰ patiala police ਦਾ ਬਿਆਨ ਵੀ ਆਉਂਦਾ ਕਿ ਇਹ ਤਾਂ ਜਾਅਲੀ ਵੀਡੀਓ ਹੈ, AI generated ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਕੁਝ ਵਾਇਰਲ ਹੁੰਦਾ ਹੈ, ਫਿਰ ਇਹੀ ਗੱਲ ਆਉਂਦੀ ਹੈ ਕਿ AI ਦੇ ਨਾਲ ਬਣੀ ਹੁੰਦੀ ਹੈ।
ਪਹਿਲੀ ਗੱਲ ਤੇ ਇਹ ਹੈ ਵੀ ਜੋ ਕੁਝ ਹੋ ਰਿਹਾ ਅਸੀਂ ਉਹਦੀ ਕਰੜੇ ਸ਼ਬਦਾਂ ਨਿਖੇਧੀ ਨਹੀਂ ਕਰਦੇ, ਅਸੀਂ ਕਰੜੇ ਸ਼ਬਦਾਂ ਵਿੱਚ ਇਹ ਮੰਗ ਵੀ ਕਰਦੇ ਆ ਵੀ ਇਹਦੀ ਜਾਂਚ ਹੋ ਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ।
ਇੱਕ ਬੁੱਚੜ ਜਿਹਾ ਬੰਦਾ ਇੱਕ ਬੀਬੀ ਦੇ ਕਾਗਜ਼ ਖੋਹ ਕੇ ਭੱਜਦਾ ਤੇ ਉਹਦੇ ਉੱਤੇ ਤੇ ਮੈਂ ਸੋਚਦਾ ਵੀ ਸੈਕਸੁਅਲ ਹਰਾਸਮੈਂਟ ਦਾ ਕੇਸ ਵੀ ਦਰਜ ਹੋਣਾ ਚਾਹੀਦਾ।
ਬਿਲਕੁਲ।
ਕੈਮਰੇ ਵਾਲਾ ਉਹਦੇ ਵੀ ਤੂੰ ਕੌਣ ਹੈ, ਤੂੰ ਦੱਸ, ਤੈਨੂੰ ਕਿਹਨੇ ਕਿਹਾ, ਤੂੰ ਕਿਉਂ ਇਹ ਕੰਮ ਕੀਤਾ, ਕਿਵੇਂ ਕੀਤਾ, ਕਿਹਨੂੰ ਪੁੱਛ ਕੇ ਕੀਤਾ, ਉਹ ਪਿੱਛੇ ਪਿੱਛੇ ਹੁੰਦਾ। ਉਹ ਅੱਗੇ ਅੱਗੇ ਚੱਲ ਰਿਹਾ ਵਾ, ਦੌੜ ਭੱਜ ਕਰ ਰਿਹਾ ਵਾ, ਆਖਰ ਮੂੰਹ ਲੁਕਾਉਂਦਾ ਪਰ ਮੂੰਹ ਫਿਰ ਕੈਮਰੇ 'ਚ ਆ ਜਾਂਦਾ। ਤੇ ਅਸੀਂ ਸੋਚਦੇ ਹਾਂ ਵੀ ਸਾਡੀਆਂ ਸਰਕਾਰਾਂ ਸੁੱਤੀਆਂ ਕਿੱਥੇ, ਸਾਡੀਆਂ ਏਜੰਸੀਆਂ ਸੁੱਤੀਆਂ ਕਿੱਥੇ, ਸਾਡੇ ਜਿਹੜੇ ਚੋਣ ਕਮਿਸ਼ਨ ਸੁੱਤੇ ਕਿੱਥੇ ਨੇ। ਪਰ ਮੈਂ ਇਹ ਗੱਲ ਕਹੂੰਗਾ, ਇਹ ਪਿਰਤ ਪਾਈ ਕਿਹਨੇ?
1992 ਦੀਆਂ ਲੋਕ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀਆਂ ਨੇ ਬਾਈਕਾਟ ਕਰਤਾ, ਮੁੰਡਿਆਂ ਦੇ ਪ੍ਰਭਾਵ ਥੱਲੇ ਆ ਗਏ। ਤੇ ਮੁੰਡਿਆਂ ਨੇ ਬਾਈਕਾਟ ਕਿਉਂ ਕਰਾਇਆ? ਇਹ ਉਹਨਾਂ ਦੀ ਨਲਾਇਕੀ ਦੀ ਮਹਾ ਨਲਾਇਕੀ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਅਦ ਚ ਕਹਿੰਦੇ ਹੁੰਦੇ ਸੀ ਵੀ ਅਸੀਂ ਜਾਣ ਬੁੱਝ ਕੇ ਬਾਈਕਾਟ ਕੀਤਾ ਵੀ ਜਿਹੜੇ ਮੁੰਡੇ ਆ ਤੁਰੇ ਫਿਰਦੇ ਆ, ਇਹ ਮਾਰਨੇ ਪੈਣੇ ਆ, ਇਹ ਮਾਹੌਲ ਨੂੰ ਖਰਾਬ ਕਰ ਰਹੇ ਆ, ਪੰਜਾਬ ਦੇ ਅਮਨ ਸ਼ਾਂਤੀ ਭੰਗ ਕਰ ਰਹੇ ਆ। ਲੇਕਿਨ ਬਾਈਕਾਟ ਕੀਤਾ, ਅਸੀਂ ਨਹੀਂ ਚਾਹੁੰਦੇ ਅਸੀਂ ਮੁੰਡੇ ਮਾਰੀਏ। ਤੇ ਮੈਂ ਸੋਚਦਾ ਵੀ ਜੇ ਅਕਾਲੀ ਸਰਕਾਰ ਹੁੰਦੀ ਤੇ ਸ਼ਾਇਦ ਇੱਥੋਂ ਤੱਕ ਨੌਬਤ ਨਾ ਜਾਂਦੀ ਜਿੱਥੋਂ ਤੱਕ ਚਲੀ ਗਈ ਸੀਗੀ। 1992 ਦੀਆਂ ਜਦੋਂ ਚੋਣਾਂ ਹੁੰਦੀਆਂ ਤੇ ਉਹਨਾਂ ਚੋਣਾਂ ਦੇ ਵਿੱਚ ਧੱਕੇ ਨਾਲ ਵੋਟਾਂ ਪਾਈਆਂ ਜਾਂਦੀਆਂ, ਜਾਅਲੀ ਵੋਟਾਂ ਪਾਈਆਂ ਜਾਂਦੀਆਂ, 300-300 ਵੋਟਾਂ ਲੈ ਕੇ ਲੋਕੀ ਐਮਐਲਏ ਬਣ ਗਏ। ਪਿੰਡ ਦਾ ਮੈਂਬਰ ਪੰਚਾਇਤ ਨਹੀਂ ਬਣਦਾ, ਲੇਕਿਨ ਲੋਕੀ ਐਮਐਲਏ ਬਣ ਗਏ ਵੀ ਉਦੋਂ ਵੋਟ ਪਾਉਣ ਕੋਈ ਨਿਕਲੇ ਨਹੀਂ, ਇਹਨਾਂ ਨੇ ਉਹਦਾ ਫਾਇਦਾ ਉਠਾਇਆ ਤੇ ਇਹ ਉੱਥੇ ਬਕਾਇਦਾ ਤੌਰ ਤੇ ਜਿਹੜੇ ਸੀ ਐਮਐਲਏ ਬਣ ਗਏ। ਇੱਕ ਉਹਨਾਂ ਨੂੰ ਤਰਤੀਬ ਆ ਗਈ। 92 ਚ ਚੋਣਾਂ ਜਿਹੜੀਆਂ ਹੁੰਦੀਆਂ ਨੇ ਉਹ ਵਿਧਾਨ ਸਭਾ ਦੀ ਹੁੰਦੀਆਂ ਤੇ ਬੇਅੰਤ ਸਿੰਘ ਵੀ ਚੀਫ ਮਿਨਿਸਟਰ ਬਣਦੇ ਆ। ਤੇ 93 ਦੇ ਵਿੱਚ ਇਸੇ ਤਰ੍ਹਾਂ ਚੋਣਾਂ ਜਿਹੜੀਆਂ ਸਰਪੰਚੀ ਦੀਆਂ ਹੁੰਦੀਆਂ ਤੇ ਸਰਪੰਚੀਆਂ ਵੀ ਫਿਰ ਜਿਹੜੀਆਂ ਸੀ ਪੁਲਿਸ ਹੀ ਬਣਾਉਂਦੀ ਵੀ ਤੂੰ ਨਹੀਂ ਖੜਨਾ, ਤੂੰ ਖੜਨਾ, ਤੂੰ ਖੜਨਾ। ਐਮਐਲਏ ਜਿੱਥੇ ਹੱਥ ਰੱਖ ਦਿੰਦਾ ਸੀ ਉਹ ਸਰਪੰਚ ਬਣ ਜਾਂਦਾ ਸੀ।
ਜੀ।
ਉਸ ਤੋਂ ਬਾਅਦ ਹਨੇਰੀ ਆ ਗਈ, ਭਾਵੇਂ ਅਕਾਲੀਆਂ ਦੀ ਗੱਲ ਸੀ, ਅਕਾਲੀਆਂ ਤੇ ਇੱਥੋਂ ਤੱਕ ਕਰ ਦਿੱਤਾ ਸੀਗਾ ਵੀ ਜੇ ਤੂੰ ਕੋਈ ਆਖੇ ਲੱਗਦਾ ਠੀਕ ਆ, ਨਹੀਂ ਤੇ ਚੁੱਕ ਕੇ ਥਾਣੇ ਸੁੱਟ ਦੇ ਤੇ ਪਰਚਾ ਦੇ ਕੇ ਅੰਦਰ ਸੁੱਟ ਦੇ, 6 ਮਹੀਨੇ ਜ਼ਮਾਨਤ ਨਾ ਹੋਵੇ। ਉਹਦੇ ਪ੍ਰੂਫ ਜਸਟਿਸ ਮਹਿਸਾਬ ਸਿੰਘ ਦਾ ਇੱਕ ਮੈਂਬਰੀ ਕਮਿਸ਼ਨ ਆ, ਜਿਹਨੇ ਇਹ ਸਾਰੀ ਰਿਪੋਰਟ ਤਿਆਰ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਦਿੱਤੀ ਸੀ। ਬਹੁਤ ਸਾਰੇ ਕੇਸ, ਸੈਂਕੜੇ ਕੇਸ ਜਿਹੜੇ ਸੀ ਉਹ ਰੱਦ ਕੀਤੇ ਗਏ ਸੀ ਵੀ ਇਹ ਝੂਠੇ ਕੇਸ ਦਰਜ ਕੀਤੇ ਗਏ ਨੇ। ਮੁੜ ਕੇ ਫਿਰ ਕਾਂਗਰਸ ਆਉਂਦੀ ਆ, ਮੇਰੇ ਆਪਣੇ ਪਿੰਡ ਦਾ ਸਰਪੰਚ ਐਮਐਲਏ ਨੇ 12 ਲੱਖ ਰੁਪਏ ਲੈ ਕੇ ਬਣਾਇਆ ਸੀ, ਜਾ ਮੌਜਾਂ ਕਰ, ਤੇਰੇ ਸਾਹਮਣੇ ਕੋਈ ਖਲੋਂਦਾ ਹੀ ਨਹੀਂ ਗਾ। ਕਾਗਜ਼ ਰਿਜੈਕਟ ਕਰਾ ਦਿਆਂਗੇ, ਇੱਥੋਂ ਤੱਕ ਨੌਬਤਾਂ ਆਉਂਦੀਆਂ ਸੀਗੀਆਂ। ਤੇ ਹੁਣ ਉਸੇ ਜਿਹੜੀ ਪਿੱਛੇ ਪਿਰਤ ਪਈ, ਉਸੇ ਪਿਰਤ ਨੂੰ aam aadmi party ਬਦਲਾਅ ਦੀ ਨੀਤੀ ਜਿਹੜੀ ਉਹ ਬਦਲਾਅ ਕਰ ਰਹੀ।
ਜੀ।
ਲੋਕਾਂ ਨੇ ਵੋਟ aam aadmi party ਨੂੰ ਪਾਈ, ਲੋਕਾਂ ਨੇ ਵੋਟ ਬਦਲਾਅ ਨੂੰ ਪਾਈ ਹੈ। ਜਸਟਿਸ ਰਣਜੀਤ ਸਿੰਘ ਇੱਕ ਦਿਨ ਮੈਨੂੰ ਕਹਿੰਦੇ ਵੀ ਵੇਖੋ ਜੀ, ਜੇ ਕਿਤੇ ਭਗਵੰਤ ਮਾਨ ਦਾ ਨਾਂ ਆਉਂਦਾ ਤੇ ਪੰਜਾਬ 'ਚ ਜਿਹੜੀ aam aadmi party ਸਰਕਾਰ ਨਾ ਬਣਦੀ। ਮੈਂ ਕਿਹਾ ਵੱਧ ਸੀਟਾਂ ਲੈ ਕੇ ਬਣਦੀ, 92 ਦੀਆਂ 94 ਹੋ ਸਕਦੀਆਂ ਸੀ, 92 ਦੀਆਂ 90 ਨਹੀਂ ਰਹਿਣੀਆਂ। ਤੇ ਲੋਕਾਂ ਨੇ ਬਦਲਾਅ ਨੂੰ ਵੋਟ ਪਾਈ ਸੀ।
ਬਿਲਕੁਲ।
ਜਿਹੜੀਆਂ ਦੋ ਚਾਰ ਮਿਨਿਸਟਰਾਂ ਘਟੀਆਂ ਨੇ ਉਹ ਸਿਰਫ ਭਗਵੰਤ ਮਾਨ ਕਰਕੇ ਘਟੀਆਂ ਸੀ ਵੀ ਸ਼ਰਾਬੀ ਕਬਾਬੀ ਬੰਦਾ ਵਾ।
ਜਿਹੜਾ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸ਼ਰਾਬ ਪੀ ਕੇ ਆ ਕੇ ਸਟੇਜ ਤੇ ਬਹਿ ਜਾਂਦਾ ਵਾ ਤੇ ਲੋਕਾਂ ਕੋਲੋਂ ਬਚਾ ਕੇ ਬੜੀ ਮੁਸ਼ਕਲ ਨਾਲ ਪ੍ਰਬੰਧਕ ਇਹਨੂੰ ਉੱਥੋਂ ਕੱਢਦੇ ਵੀ ਕਿਤੇ ਨੂੰ ਮਾਰ ਹੀ ਨਾ ਦੇਣ। ਲੋਕ ਸਭਾ ਦੇ ਵਿੱਚ ਜਿਹੜੇ ਭਗਵੰਤ ਮਾਨ ਦੇ ਨਾਲ ਬਹਿੰਦੇ ਸੀ ਖਾਲਸਾ ਜੀ, ਹਰਿੰਦਰ ਸਿੰਘ ਖਾਲਸਾ, ਉਹਨਾਂ ਲਿਖਤੀ ਸ਼ਿਕਾਇਤ ਕੀਤੀ ਸੀ, ਮੈਂ ਭਗਤੀ ਕਰਨ ਵਾਲਾ ਬੰਦਾ ਵਾਂ, ਰੱਬ ਦਾ ਨਾਂ ਲੈਣ ਬੰਦਾ, ਤੇ ਜਦੋਂ ਮੇਰੇ ਨਾਲ ਆ ਕੇ ਬਹਿੰਦਾ ਇਹਦੇ ਕੋਲ ਮੈਨੂੰ ਬੋ ਆਉਂਦੀ ਆ ਤੇ ਮੇਰਾ ਸਿਰ ਚੱਕਰ ਆਉਂਦਾ ਤੇ ਮੇਰੀ ਸੀਟ ਬਦਲੀ ਜਾਵੇ।
ਜੀ।
ਇਸ ਕਰਕੇ ਮੈਂ ਇਹ ਗੱਲ ਕਹੂੰਗਾ ਵੀ ਇਹ ਜਿਹੜੀ ਪਿਰਤ ਪਾਈ ਆ ਕਾਂਗਰਸ ਨੇ 1992 ਚ ਸ਼ੁਰੂ ਕੀਤੀ ਸੀ, ਜਿਹੜੀ ਅੱਜ ਵੀ ਪਿਰਤ ਜਿਹੜੀ ਚੱਲੀ ਆ ਰਹੀ ਹੈ। 33 ਸਾਲ ਹੋ ਗਏ ਇਸ ਪਿਰਤ ਪਈ ਨੂੰ। ਜੇ ਅਕਾਲੀ ਆਏ ਤੇ ਅਕਾਲੀਆਂ ਤੇ ਇੰਤਹਾ ਕਰਤੀ, ਲੋਕਾਂ ਦੇ ਝੂਠੇ ਪਰਚੇ ਦਰਜ ਕਰਾਤੇ, ਕਾਂਗਰਸ ਨੇ ਬਹੁਤ ਰੱਦ ਕਰਾਏ। ਫਿਰ ਆਪਾਂ ਚੱਲਦੇ ਇਹਨਾਂ ਦੇ ਉੱਤੇ ਬਕਾਇਦਾ ਤੌਰ ਤੇ ਜਿਹੜੇ ਸਾਡੇ ਆਪਣੇ ਹੈਗੇ ਸੀਗੇ aam aadmi party ਵਾਲੇ, ਤੇ ਉਹਨਾਂ ਸਾਹਮਣੇ ਜੋ ਤੁਹਾਡੇ ਸਾਹਮਣੇ ਹੋ ਰਿਹਾ ਸਭ ਨੂੰ ਪਤਾ ਹੀ ਪਤਾ ਵਾ। ਪਰ ਇਹ ਪਿਰਤ ਮਾਰੀ ਹੈ, ਜੇ ਬਦਲਾਅ ਦੀ ਨੀਅਤ ਨਾਲ ਤੁਸੀਂ ਆਏ ਸੀ ਤੇ ਬਦਲਾਅ ਲੈ ਕੇ ਆਉਂਦੇ
ਜੀ,
ਧੱਕੇ ਨਾਲ ਲੈ ਕੇ ਆਉਂਦੇ ਤੁਸੀਂ। ਤੁਹਾਡਾ ਬੇੜਾ ਠਿੱਲ ਜੇ, ਘੱਟੋ ਘੱਟ ਕੋਈ ਚੱਜ ਦਾ ਕੰਮ ਕਰਦੇ ਹੋ ਕਿਤੇ। ਇੱਕ ਡੀਐਸਪੀ ਨੇ ਜਦੀ ਉਹ ਵਾਇਰਲ ਆ, ਡੀਐਸਪੀ ਕਹਿੰਦਾ ਜੀ ਮੈਂ ਸਿਆਸੀ ਆਗੂਆਂ ਦੇ ਕੰਟੈਕਟ ਆ ਤੇ ਸਾਡਾ ਐਮਐਲਏ ਗੱਲ ਕਹਿੰਦਾ ਵੀ ਇਲੈਕਸ਼ਨ ਤੁਸੀਂ ਰੂਟੀਨ ਚ ਹੋਣ ਦੇ, ਜੋ ਹੋਊਗਾ ਵੇਖੀ ਜਾਊ। ਚੇਤਨ ਸਿੰਘ ਜੋੜਾ ਮਾਜਰਾ। ਹੁਣ ਜਿਹੜੀ ਉਹ ਵੀਡੀਓ ਦਾ, ਜਿਹੜੀ ਆਡੀਓ ਜਿਹੜੀ ਲੀਕ ਹੋਈ ਆ, ਤੇ ਜੇ ਤੇ ਉਹ ਆਈਪੀਐਸ ਅਫਸਰ ਦੀ ਇਹ ਸਹੀ ਆ ਤੇ ਫਿਰ ਮੈਂ ਸੋਚਦਾ ਵੀ ਉਹਦੇ ਵਰਗੇ ਆਈਪੀਐਸ ਅਫਸਰ ਨੂੰ ਨੌਕਰੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਉਹਨੂੰ ਡਿਸਮਿਸ ਕਰ ਦੇਣਾ ਚਾਹੀਦਾ ਵੀ ਤੇਰਾ ਕੰਮ ਆ ਵੀ ਹਰ ਨਾਗਰਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ, ਭਾਵੇਂ ਉਹ ਕੰਪਲੈਕਸ ਦੇ ਅੰਦਰ ਤੇ ਭਾਵੇਂ ਕੰਪਲੈਕਸ ਦੇ ਬਾਹਰ।
ਜੀ।
ਵੀ ਕੰਪਲੈਕਸ ਨਹੀਂ ਕੁਛ, ਉਹਨਾਂ ਦੇ ਬਾਹਰ ਜੋ ਕਰਨਾ ਕਰ ਲਓ, ਅਗਲੇ ਨੂੰ ਘਰੇ ਬੰਦ ਕਰ ਦਿਓ, ਉਹਨੂੰ ਦਬਕਾ ਮਾਰ ਦਿਓ, ਤੂੰ ਕਾਗਜ਼ ਨਹੀਂ ਭਰਨੇ। ਜਿੱਦਾਂ ਉਹ ਕੁੜੀ ਜਿਹੜੀ ਜੋਤੀ ਦੇਵੀ ਆ, ਕਾਗਜ਼ ਖੋਹ ਕੇ ਭੱਜ ਗਿਆ ਉਹਦੇ ਕੋਲੋਂ, ਉਹ ਕੰਪਲੈਕਸ ਤੋਂ ਬਾਹਰ ਆ, ਉਹਦੇ ਤੇ ਪੁਲਿਸ ਮੁਕੱਦਮਾ ਦਰਜ ਕਰ ਸਕਦੀ ਹੈ, ਤੇ ਉਹ ਤਾਂ ਕੁਛ ਨਹੀਂ ਕਰੇਗੀ। ਕੱਲ੍ਹ ਵੀ ਜਦੋਂ ਭਿੱਖੀਵਿੰਡ ਦੇ ਵਿੱਚ ਬਕਾਇਦਾ ਤੌਰ ਤੇ ਅਕਾਲੀ ਦਲ ਦੇ ਜਿਹੜੇ ਸੀ ਉਮੀਦਵਾਰ ਆਪਣੇ ਨੋਮੀਨੇਸ਼ਨ ਦਾਖਲ ਕਰਨ ਗਏ, ਉੱਥੇ ਝਗੜਾ ਹੋ ਗਿਆ। aam aadmi party ਦੇ ਗੁੰਡਿਆਂ ਨੇ ਜਿਹੜੀਆਂ ਸੀ ਅਕਾਲੀਆਂ ਤੇ ਕਾਂਗਰਸ ਦੀਆਂ ਫਾਈਲਾਂ ਫੜ ਕੇ ਪਾੜਤੀਆਂ, ਬਾਹਰ ਸੁੱਟ ਦਿੱਤੀਆਂ ਵੀ ਤੁਸੀਂ ਕਾਗਜ਼ ਨਹੀਂ ਭਰ ਸਕਦੇ। ਧਰਨਾ ਦੇਣਾ ਪਿਆ। ਸੁਖਬੀਰ ਸਿੰਘ ਬਾਦਲ ਨੂੰ ਸਿਕਿਉਰਿਟੀ ਤੇ ਬੜੀ ਬੜੀ ਮੁਸਤੈਦੀ ਨਾਲ, ਬੜੀ ਜਿਹੜੀ ਸੀ ਉਹ ਕੋਸ਼ਿਸ਼ ਕਰਕੇ ਤੇ ਉਹਦੀਆਂ ਗੱਡੀਆਂ ਬਾਹਰ ਕੱਢੀਆਂ ਉੱਥੋਂ। ਇਹ ਤੇ ਹਾਲਤ ਆ। ਮੈਂ ਅੱਗੇ ਵੀ ਕਿਹਾ ਸੀ ਵੀ ਜਿਹੜੇ ਲੋਕ ਕਹਿੰਦੇ ਨੇ ਇਹ ਸੈਮੀਫਾਈਨਲ, ਬਿਲਕੁਲ ਸੈਮੀਫਾਈਨਲ ਨਹੀਂ ਹੈਗਾ।
ਇਹ ਸੈਮੀਫਾਈਨਲ ਨਹੀਂ ਹੈਗਾ, ਇਹ ਧੱਕੇਸ਼ਾਹੀ ਨਾਲ ਚੋਣ ਹੋਣੀ ਆ। ਪਹਿਲੇ ਨੰਬਰ ਤੇ ਤੁਹਾਨੂੰ ਇਹ ਪਤਾ ਹੋਊਗਾ aam aadmi party ਆਊਗੀ ਆਊਗੀ। ਦੂਸਰੇ ਨੰਬਰ ਤੇ ਜਿਹੜੀ ਸੁਖਬੀਰ ਸਿੰਘ ਬਾਦਲ ਕਹਿੰਦੇ ਜੇ ਕਿਤੇ ਅਕਾਲੀ ਦਲ ਦੂਸਰੇ ਨੰਬਰ ਤੇ ਆ ਜਾਵੇ ਤਾਂ ਅਸੀਂ ਆਪਣੀ ਫਿਰ ਅੱਗੇ ਜਿੱਦਾਂ ਜਿੱਤ ਖੁਸ਼ੀ ਮਨਾਈ ਹੈ ਨਾ, ਉੱਦਾਂ ਖੁਸ਼ੀ ਮਨਾਵਾਂਗੇ ਅਸੀਂ। ਤੇ ਘੱਟ ਕਾਂਗਰਸ ਪਾਰਟੀ ਵੀ ਨਹੀਂ। ਅੱਜ ਦੀ ਡੇਟ ਦੇ ਵਿੱਚ aam aadmi party ਨੂੰ ਇਹ ਗਿਆਨ ਹੋ ਗਿਆ ਵੀ ਸਾਡੀ ਅਗਾਂਹ ਗੱਲ ਨਹੀਂ ਬਣਨੀ, ਸਾਡੀ ਸਰਕਾਰ ਨਹੀਂ ਬਣਨੀ। ਹੁਣ ਆਪਣੀ ਸਰਕਾਰ ਨਾ ਬਣਦੀ ਵੇਖ ਕੇ ਤੇ ਉਹ ਹੋਰ ਕੰਮ ਕਰ ਰਹੇ ਨੇ। ਹੁਣ ਅਕਾਲੀਆਂ ਦੇ ਵਿੱਚ ਤੇ aam aadmi party 'ਚ ਦੌੜ ਲੱਗ ਗਈ ਹੈ ਵੀ ਜਿਹੜੇ ਹਾਲਾਤ ਬਣੇ ਨੇ ਆਉਣ ਵਾਲੇ ਦਿਨਾਂ 'ਚ ਸਰਕਾਰ ਤੇ ਕਾਂਗਰਸ ਦੀ ਬਣ ਸਕਦੀ ਆ।
ਜੀ।
ਜੇ ਕਾਂਗਰਸ ਦੀ ਸਰਕਾਰ ਬਣਦੀ ਆ ਤੇ ਦੂਜੇ ਨੰਬਰ ਤੇ ਕੌਣ ਰਵੇ? ਅਕਾਲੀ ਕਹਿੰਦੇ ਅਸੀਂ ਦੂਜੇ ਨੰਬਰ ਤੇ ਆ ਜਾਏ, ਸਾਡੀ 32 'ਚ ਆਸ ਹੋ ਜਾਊਗੀ। aam aadmi party ਕਹਿੰਦੇ ਹੁੰਦੇ ਅਸੀਂ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਅਸੀਂ ਜ਼ਰੂਰ ਆਉਣਾ ਵਾ। ਲੜਾਈ ਇਸ ਗੱਲ ਦੀ ਹੈ, ਦੋਵਾਂ 'ਚ ਲੜਾਈ ਇਸ ਗੱਲ ਦੀ ਹੈ, ਕਿਉਂਕਿ ਨਾ ਕਾਂਗਰਸ ਬੋਲਦੀ ਹੈ, ਨਾ ਪੁਨਰ ਸੁਰਜੀਤ ਵਾਲੇ ਬੋਲਦੇ ਆ, ਨਾ ਕੋਈ ਹੋਰ ਬੋਲਦਾ, ਕੋਈ ਹੋਰ ਤੇ ਬੋਲ ਨਹੀਂ ਰਿਹਾ। ਤੇ ਇਹਨਾਂ ਨੇ ਜਿਹੜੀ ਉਹ ਆਡੀਓ ਹੈਗੀ ਸੀ ਉਹਨੂੰ ਡਾਕਟਰ ਦਲਜੀਤ ਚੀਮਾ ਕਹਿੰਦੇ ਵੀ ਹਾਈ ਕੋਰਟ 'ਚ ਅਸੀਂ ਚੈਲੰਜ ਕਰਦਾ ਵੀ ਇਹਦੀ ਜਾਂਚ ਕਰਾਈ ਜਾਵੇ, ਤੇ ਮੈਂ ਇਹ ਕਹਿੰਦਾ ਵੀ ਜਾਂਚ ਹੋਵੇ। ਜੇ ਇਹ ਸੱਚੀ ਆ ਤੇ ਵਰੁਣ ਸ਼ਰਮੇ ਨੂੰ ਇੱਥੇ ਪੁਲਿਸ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ, ਇਹਨੂੰ ਡਿਸਮਿਸ ਕੀਤਾ ਜਾਣਾ ਜੇ 311 ਲਾ ਕੇ ਦਿੱਤੇ।
ਜੀ।
ਤੇ ਜੇ ਆ ਤੇ ਫਿਰ ਜਿਹਨੇ ਰਿਲੀਜ਼ ਕੀਤੀ ਆ, ਜਿਹਨੇ ਬਣਾਈ ਆ AI ਤੇ, ਉਹਦੇ ਖਿਲਾਫ ਜਿਹੜਾ ਵਾ ਉਹ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ। ਇਹ ਦੇਸ਼ ਧਰੋਹ ਤੋਂ ਘੱਟ ਨਹੀਂ ਹੈਗਾ। ਇਸ ਕਰਕੇ ਜਿਹੜੇ ਕੰਡੇ ਬੀਜੇ ਸੀ ਨਾ ਆਪ, ਉਹ ਚੁਗਣੇ ਪੈ ਰਹੇ ਹੁਣ ਅਕਾਲੀਆਂ ਨੂੰ ਚੁਗਣੇ ਪੈ ਰਹੇ ਤੇ ਕਾਂਗਰਸ ਚੁਗਣੇ ਪਏ। ਕੰਡੇ ਕਾਂਗਰਸੀ ਬੀਜੇ ਸੀਗੇ, ਉਹਨਾਂ ਕੰਡਿਆਂ ਦੀ ਖੇਤੀ ਨੂੰ ਪਾਣੀ ਤੇ ਖਾਦ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਅਕਾਲੀਆਂ ਨੇ ਪਾਈ। ਹੁਣ ਜਿਹੜੀ ਉਹ ਵੱਢਣ ਦੀ ਵਾਰੀ ਆਈ ਤੇ ਹੁਣ aam aadmi party ਵਾਲੇ ਵੱਢ ਰਹੇ ਨੇ ਉਹਨੂੰ ਉਸੇ ਨੂੰ ਹੀ। ਤੇ ਖੇਤੀ ਸਿਰਫ ਇੱਕੋ ਹੀ ਜਿਹੜੀ ਕਾਂਗਰਸ ਨੇ ਬੀਜੀ ਸੀ, ਹੋਰ ਕੋਈ ਇਹੋ ਜਿਹੀ ਖੇਤੀ ਕੋਈ ਨਹੀਂ ਹੈਗੀ ਜੀ। ਜੀ।
ਬਿਲਕੁਲ, ਇਹ ਚੋਣਾਂ ਇਸ ਵੇਲੇ ਜੰਗ ਦਾ ਮੈਦਾਨ ਬਣੀਆਂ ਹੋਈਆਂ ਨੇ। ਪਾਰਟੀਆਂ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਨੇ ਕਿ ਬਸ ਅਸੀਂ ਅੱਗੇ ਆ ਜਾਈਏ। ਬਾਕੀ ਦੇਖੋ ਕੀ ਕੁਝ ਹੁੰਦਾ ਹੈ, ਮਾਹੌਲ ਕਾਫੀ ਗਰਮਾਇਆ ਹੋਇਆ ਹੈ। ਪਰ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਉਹ ਉਡੀਕ ਕਰ ਰਹੇ ਸਨ ਕਿ ਮੈਨੂੰ ਅੱਜ ਮਿਲਦੀ ਕਿ ਕੱਲ੍ਹ ਮਿਲਦੀ, ਰਾਖਵਾਂ ਰੱਖਿਆ ਹੋਇਆ ਸੀ ਫੈਸਲਾ ਤੇ ਅੱਜ ਉਹ ਪਟੀਸ਼ਨ ਜਿਹੜੀ ਹੈ, ਅਰਜ਼ੀ ਜਿਹੜੀ ਹੈ ਉਹ ਖਾਰਜ ਹੋ ਜਾਂਦੀ ਹੈ। ਕੀ ਲੱਗਦਾ ਕਿ ਹੁਣ ਬਿਕਰਮ ਸਿੰਘ ਮਜੀਠੀਆ ਤੋਂ ਸੁਪਰੀਮ ਕੋਰਟ ਦਾ ਹੀ ਇੱਕ ਵਿਕਲਪ ਬਚ ਗਿਆ ਕਿ ਇਹ ਜਾਣਗੇ ਸੁਪਰੀਮ ਕੋਰਟ?
ਵਿਕਲਪ ਬਚਿਆ ਹੀ ਹੋਇਆ ਜੀ। ਸਾਡੇ ਕੁਝ ਟੀਵੀ ਚੈਨਲ, YouTube channel, ਨਹੀਂ ਜੀ, ਬਿਕਰਮ ਮਜੀਠੀਆ ਦੀ ਜ਼ਮਾਨਤ ਦਾ ਨਵੇਂ ਕੇਸ ਦਾ ਕੋਈ ਗੱਲ ਹੀ ਨਹੀਂ ਬਣਦੀ ਜੀ। ਆਪਾਂ ਪਹਿਲੇ ਦਿਨ ਤੋਂ ਕਹਿ ਰਹੇ ਸੀਗੇ ਵੀ ਬਿਕਰਮ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲੇਗੀ, ਕਿਉਂਕਿ ਜਿਹੜੇ ਰੱਸੇ ਪੈਣੇ ਆ ਉਹ ਸਰਕਾਰ ਬੜੇ ਤਕੜੇ ਤਰੀਕੇ ਨਾਲ ਵੱਟ ਰਹੀ ਹੈ। ਅੱਜ ਉਹਨਾਂ ਦੇ ਵਕੀਲ ਨੇ ਇਹ ਗੱਲ ਕਹਿ ਦਿੱਤੀ ਆ ਵੀ ਅਜੇ ਸਾਡੇ ਕੋਲ ਕਾਪੀ ਨਹੀਂ ਆਈ, ਆਰਡਰ ਦੀ ਕਾਪੀ ਨਹੀਂ ਆਈ, ਲੇਕਿਨ ਜਿਹੜੀ ਗੱਲ ਕਹੀ ਅਦਾਲਤ ਨੇ, ਉਹਨੇ ਕਿਹਾ ਜੀ 540 ਕਰੋੜ ਦੀ, ਇਹ 700 ਕਰੋੜ ਦਾ ਘੁਟਾਲਾ ਵਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਇਸ ਕੇਸ 'ਚ ਚਲਾਨ ਪੇਸ਼ ਹੋ ਗਿਆ, ਸੁਪਰੀਮ ਕੋਰਟ ਪੁੱਛੇਗੀ ਵੀ ਕਿੰਨਾ ਸਮਾਂ ਲੱਗੇਗਾ, ਉਹ ਕਹਿਣਗੇ ਸਾਲ ਲੱਗਣਗੇ, ਕੋਈ ਲੋੜ ਨਹੀਂ ਜ਼ਮਾਨਤ ਦੇਣ ਦੀ।
ਜੀ।
ਔਰ ਸਰਕਾਰ ਦੀ ਨੀਤੀ ਵੀ ਇਹ ਆ ਵੀ ਬਿਕਰਮ ਸਿੰਘ ਮਜੀਠੀਏ ਨੂੰ 2027 ਦੀਆਂ ਵਿਧਾਨ ਸਭਾ ਚੋਣਾਂ ਤੱਕ ਬਾਹਰ ਨਹੀਂ ਆਉਣ ਦੇਣਾ। ਤੇ ਮੈਂ ਵੀ ਦੱਸ ਦਿਆਂ, ਜਿੱਦਣ ਕਾਂਗਰਸ ਸਰਕਾਰ ਬਣੇਗੀ, ਬਿਕਰਮ ਮਜੀਠੀਆ ਸਭ ਤੋਂ ਪਹਿਲਾਂ ਬਾਹਰ ਹੋਣਗੇ। ਪੋਸਿਬਿਲਿਟੀ ਕਾਂਗਰਸ ਸਰਕਾਰ ਉਹਨਾਂ ਦੇ ਪਰਚੇ ਜਿਹੜੇ ਵੀ ਖਾਰਜ ਕਰ ਦੇਵੇ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਇਸ ਵੇਲੇ ਮੁਸ਼ਕਲਾਂ ਬਹੁਤ ਵਧ ਗਈਆਂ ਨੇ। ਸਰਕਾਰ ਨੇ ਇੱਕ ਕਾਂ ਮਾਰ ਕੇ ਟੰਗਣਾ ਸੀ, ਟੰਗਤਾ। ਕੁਝ ਅਖਬਾਰਾਂ ਕਹਿੰਦੀਆਂ ਸੀ ਵੀ ਆਹ ਜਿਹੜੇ ਨਸ਼ੇ ਕਰਦੇ ਨੇ, ਕੋਈ 100 ਗ੍ਰਾਮ ਆ, ਕੋਈ 50 ਗ੍ਰਾਮ ਆ, ਕੋਈ 10 ਗ੍ਰਾਮ ਆ, ਕੋਈ 5 ਗ੍ਰਾਮ, ਕੋਈ 2 ਗ੍ਰਾਮ, ਉਹ ਤੇ ਫੜ ਫੜ ਕੇ ਤੁਸੀਂ ਅੰਦਰ ਕਰਤੇ, ਸੁੱਟਤੇ ਜੇਲ੍ਹਾਂ ਦੇ ਵਿੱਚ। ਤੁਸੀਂ ਵੱਡਾ ਸਮਗਲਰ ਕਿਹੜਾ ਫੜਿਆ ਸੀ? ਹੁਣ ਹਰ ਸਟੇਜ ਤੋਂ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਨਾਭੇ 'ਚ ਬੈਠਾ, ਜਾ ਕੇ ਵੇਖ ਲਓ।
ਜੀ।
ਤੁਸੀਂ ਕਿ ਨਾ ਕੋਈ ਫੜਿਆ ਨਹੀਂ, ਨਾਂ ਨਹੀਂ ਲੈਂਦੇ ਹੋ। ਜਾਓ ਜਾ ਕੇ ਮੜ ਨਾਭੇ 'ਚ ਵੇਖ ਲਓ ਕਿਹੜਾ ਬੈਠਾ, ਕਿਹੜਾ ਨਹੀਂ ਬੈਠਾ ਜੀ। ਤੇ ਜਿਹੜਾ ਵੀ ਇਦਾਂ ਕਰੂਗਾ ਉਹਦੇ ਖਿਲਾਫ ਇਹੋ ਜਿਹੀ ਕਾਰਵਾਈ। ਤੇ ਮੁੜ ਕੇ ਇਸ ਤੇ ਵੀ ਦੱਸ ਦੇਵਾਂ ਤੁਹਾਨੂੰ, ਬਿਕਰਮ ਮਜੀਠੀਏ ਤੋਂ ਬਾਅਦ ਵੱਡਾ ਕੋਈ ਬੰਦਾ ਮੁੜ ਕੇ ਫੜਿਆ ਵੀ ਨਹੀਂਗਾ। ਕਾਂ ਮਾਰ ਕੇ ਟੰਗਤਾ ਇੱਕ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਸਤੇ ਵੀ ਅਸੀਂ ਇੱਕ ਫੜ ਲਿਆ ਜੀ ਅਸੀਂ, ਬਾਕੀ ਕਿਸੇ ਨੂੰ ਕੁਝ ਨਹੀਂ ਕਿਹਾ। 38,000 ਲੋਕ ਜੇਲ੍ਹਾਂ 'ਚ ਤੂੜ ਦਿੱਤੇ ਤੁਸੀਂ ਤੇ ਕਹਿਤਾ ਜੀ ਇਹ ਸਮਗਲਰ ਨੇ। ਮੈਂ ਨਹੀਂ ਕਹਿ ਰਿਹਾ, ਇਹਨਾਂ ਦਾ ਆਪਣਾ ਇੱਕ ਐਮਐਲਏ ਜਿਹੜਾ ਕੁੰਵਰ ਵਿਜੇ ਪ੍ਰਤਾਪ, ਉਹ ਕਹਿੰਦਾ ਇਹ ਇੱਕ ਸਕੈਮ ਆ, ਨਸ਼ਾ ਯੁੱਧ ਨਸ਼ਾ ਵਿਰੁੱਧ ਸਕੈਮ ਆ। ਉਹ ਕਹਿੰਦਾ ਇਹਦੇ ਤੇ ਪੁਲਿਸ ਵਾਲੇ ਬੰਦਾ ਚੁੱਕਦੇ ਆ, ਪੈਸੇ ਮੰਗਦੇ, 5 ਲੱਖ ਤੋਂ ਘੱਟ ਸੌਦਾ ਨਹੀਂ ਹੁੰਦਾ, 5 ਲੱਖ ਰੁਪਇਆ ਦਿਓ ਤੇ ਤੁਸੀਂ ਘਰ ਨੂੰ ਜਾਓ, ਤੁਸੀਂ ਬਿਲਕੁਲ ਸੇਫ ਜੇ, ਤੁਸੀਂ ਬਿਲਕੁਲ ਕੋਈ ਨਸ਼ਾ ਨਹੀਂ ਵੇਚਿਆ।
ਜੇ 5 ਲੱਖ ਰੁਪਈਆ ਤੁਸੀਂ ਨਹੀਂ ਦਿੰਦੇ, ਭਾਵੇਂ ਤੁਹਾਡੇ ਕੋਲ ਨਸ਼ਾ ਨਹੀਂ ਫੜਿਆ ਗਿਆ, ਤੇ ਪੁਲਿਸ ਫੇਰ ਵੀ ਤਾਂ ਆਪਣੇ ਤੋਂ ਨਸ਼ਾ ਪਾ ਕੇ ਤੇ ਤੁਹਾਨੂੰ ਜੇਲ੍ਹ ਭੇਜ ਦਿੰਦੀ। ਉਹ ਕਹਿੰਦਾ ਸਕੈਮ ਹੈ ਇੱਕ, ਅਸੀਂ ਨਹੀਂ ਕਹਿ ਰਹੇ। ਲੇਕਿਨ ਫੇਰ ਵੀ ਬਿਕਰਮ ਸਿੰਘ ਮਜੀਠੀਆ, ਜਿਹਨੂੰ 25 ਜੂਨ ਨੂੰ ਉਹਦੇ ਘਰ ਤੋਂ ਫੜਿਆ ਗਿਆ ਸੀਗਾ, ਜਦੋਂ ਫੜਿਆ ਗਿਆ ਸੀ ਇਹ ਬੜੇ ਸਖਤੀ ਨਾਲ ਪੇਸ਼ ਆਏ ਸੀ, ਦਬਕੇ ਮਾਰੇ ਸੀ ਬਕਾਇਦਾ ਤੌਰ ਤੇ ਪੁਲਿਸ ਨੂੰ ਇਹਨਾਂ ਨੇ।
ਜੀ।
ਪੁਲਿਸ ਚੁੱਪ, ਪੁਲਿਸ ਨੇ ਮੁੜ ਕੇ ਉਹ ਵੀ ਕੇਸ ਦਰਜ ਕਰਤਾ ਵਿਜੀਲੈਂਸ ਨੇ। ਜਿੱਦਾਂ ਪਟਿਆਲੇ ਦੇ ਐਸਐਸਪੀ ਨੂੰ ਸੁਖਬੀਰ ਸਿੰਘ ਬਾਦਲ ਨੇ ਦਬਕੇ ਮਾਰੇ ਸੀ ਵੀ ਅਸੀਂ ਵੇਖ ਲਾਂਗੇ ਪਟਿਆਲੇ ਦੇ ਐਸਐਸਪੀ ਨੂੰ ਸਾਡੀ ਸਰਕਾਰ ਬਣਨ ਦੇ ਉੱਤੇ। ਬਿੱਲੀ ਨੂੰ ਚੂਹੇ ਦੇ ਸੁਪਨੇ ਹੁੰਦੇ ਆ। ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਸਰਕਾਰ ਬਣਾਉਣ ਦੇ ਸੁਪਨੇ ਹਾਲ ਦੀ ਘੜੀ ਲੈਣੇ ਛੱਡ ਦਿਓ। ਬਿੱਲੀ ਨੂੰ ਚੂਹੇ ਹੁੰਦੇ, ਤੁਹਾਨੂੰ ਚੂਹੇ ਨਹੀਂ ਮਿਲਣੇ ਹੁਣ। ਹੁਣ ਤੁਸੀਂ ਜਿਹੜੀਆਂ ਬੜ੍ਹਕਾਂ ਮੱਛਰ ਮਾਰ ਲਓ ਤੁਸੀਂ, ਕਹਿੰਦੇ ਹੁੰਦੇ ਬੜਕਦਾ ਕਿਉਂ ਆ, ਕਹਿੰਦਾ ਸਾਨ੍ਹ ਹੁੰਦੇ ਆ, ਤੇ ਜਦੋਂ ਅੱਗੋਂ ਦਬਕਾ ਪੈਂਦਾ ਕਹਿੰਦੇ ਦੜਕਦਾ ਕਿਉਂ ਨਾ ਹੈ, ਤੇ ਗਊ ਦੇ ਜਾਏ ਨਾ ਅਸੀਂ। ਤੇ ਫਿਰ ਕਹਿਣਾ ਅਸੀਂ ਤੇ ਗੁਰੂ ਘਰ ਦੇ ਸੇਵਕ ਹਾਂ ਜੀ, ਅਸੀਂ ਤੇ ਕੁਝ ਕਹਿੰਦੇ ਨਹੀਂ ਕਿਸੇ।
ਜੀ।
ਇਸ ਕਰਕੇ ਤੁਸੀਂ ਜੋ ਮਰਜ਼ੀ ਕਰ ਲਓ, ਅੱਜ ਦੀ ਡੇਟ ਦੇ ਵਿੱਚ ਜੋ ਹਾਲਾਤ ਨੇ, ਤੁਹਾਡੀ ਸਰਕਾਰ ਭਵਿੱਖ ਵਿੱਚ ਬਣਦੀ ਦਿਖਾਈ ਨਹੀਂ ਦਿੰਦੀ। ਮੈਂ ਇੱਕ ਭਵਿੱਖਬਾਣੀ ਕਰਨ ਲੱਗਾ, ਸ਼ਾਇਦ ਮੇਰੀ ਸੱਚੀ ਹੋ ਜਾਵੇ। 2027 ਦੇ ਵਿੱਚ ਕਾਂਗਰਸ ਸਰਕਾਰ ਬਣੇਗੀ ਤੇ ਕਾਂਗਰਸ ਗੱਲ ਇੰਨਾ ਕੁ ਗੰਦ ਪਾ ਦੇਗੀ, ਲੋਕ ਫਿਰ aam aadmi party ਨੂੰ ਯਾਦ ਕਰਨਗੇ ਵੀ ਸਾਡਾ 600 ਯੂਨਿਟ ਮਾਫ ਕਰ ਦਿੱਤੇ, ਸਾਨੂੰ ਘਰ ਬੈਠਿਆਂ ਨੂੰ ਸਹੂਲਤਾਂ ਦਿੱਤੀਆਂ। ਇਹ ਚੀਜ਼ਾਂ ਕਾਊਂਟ ਕਰਨਗੀਆਂ। 2032 ਚ ਫਿਰ aam aadmi party ਕੋਈ ਆਏਗੀ ਤੇ 2037 ਚ ਫਿਰ ਖਿਚੜੀ ਸਰਕਾਰ ਬਣਨ ਦੀ ਸੰਭਾਵਨਾ, ਜੋ ਹਾਲਾਤ ਅੱਜ ਦੀ ਡੇਟ 'ਚ ਦਿਖਾਈ ਦਿੰਦੇ ਨੇ।
ਬਣੇ ਜੀ।
ਇਸ ਕਰਕੇ ਸੁਖਬੀਰ ਸਿੰਘ ਬਾਦਲ ਜੀ, ਤੁਹਾਡਾ ਆਲ੍ਹਣੇ ਚੋਂ ਡਿੱਗੇ ਵਰਗੇ ਬੋਟ ਵਰਗਾ ਹਾਲ ਆ। ਆਲ੍ਹਣੇ 'ਚ ਬੋਟ ਡਿੱਗ ਪਏ ਨਾ, ਮੁੜ ਕੇ ਪੰਛੀ ਆਲ੍ਹਣੇ 'ਚ ਨਹੀਂ ਪੈਣ ਦਿੰਦੇ ਉਹਨੂੰ, ਚੁੰਝਾਂ ਮਾਰ ਮਾਰ ਕੇ ਆਪ ਹੀ ਮਾਰ ਦਿੰਦੇ ਆ। ਤੁਹਾਡੀ ਹਾਲਤ ਉਹ ਬਣੀ ਆ। ਪੁਨਰ ਸੁਰਜੀਤ ਅਕਾਲੀ ਦਲ ਤੁਹਾਡੇ ਤੋਂ ਅਲੱਗ ਹੋ ਗਿਆ। ਤੁਹਾਡੇ ਵੱਡੇ ਵੱਡੇ ਲੀਡਰ ਕੋਈ aam aadmi party ਚਲੇ ਗਿਆ, ਕੋਈ ਕਾਂਗਰਸ ਚਲੇ ਗਿਆ, ਕੋਈ ਭਾਜਪਾ 'ਚ। ਭਾਜਪਾ 'ਚ ਕਿੰਨੇ ਤੁਹਾਡੇ ਆਗੂ ਗਏ ਵੇਖ ਲਓ ਤੁਸੀਂ। ਇੱਥੇ ਇੱਕ ਨੇ ਸਾਡੇ ਸੋਸ਼ਲ ਮੀਡੀਆ ਤੇ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਅਕਾਲੀ ਦਲ ਬਾਦਲ ਸ਼ਾਮਲ ਹੋ ਗਏ। ਕਿਆ ਬਾਤ ਹੈ। ਮੈਂ ਕਿਹਾ ਅੱਜ ਦਾ ਮੈਂ ਕਿਹਾ ਸਭ ਤੋਂ ਵੱਡਾ ਝੂਠ, ਇਹਤੋਂ ਵੱਡਾ ਝੂਠ ਕੀ ਹੋ ਸਕਦਾ?
ਜੀ।
ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਵੀ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ, ਤੁਹਾਡੀ ਕੋਸ਼ਿਸ਼ ਇੱਕੋ ਹੀ ਆ ਵੀ ਅਸੀਂ ਅੱਜ ਦੀ ਡੇਟ 'ਚ ਦੂਸਰੇ ਨੰਬਰ ਤੇ ਆ ਜਾਈਏ। ਜਿੱਦਾਂ ਤਰਨ ਤਾਰਨ ਆਏ, ਤਰਨ ਤਾਰਨ 'ਚ ਤੁਸੀਂ ਲੱਡੂ ਵੰਡੇ ਸੀ ਨਾ ਹਾਰ ਕੇ ਵੀ, ਇੱਥੇ ਵੀ ਦੂਸਰੇ ਨੰਬਰ ਤੇ ਲੈ ਕੇ ਤੁਸੀਂ ਲੱਡੂ ਵੰਡੋਗੇ, ਬਰਫੀਆਂ ਵੰਡੋਗੇ। ਪਰ ਮੈਂ ਇਹ ਵੀ ਦੱਸ ਦਿਆਂ ਵੀ ਇਹ ਚੋਣ ਧੱਕੇਸ਼ਾਹੀ ਦੀ ਹੈ, ਇਹ ਚੋਣ ਨਹੀਂ ਹੋ ਰਹੀ। ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹਦੇ ਉੱਤੇ।
ਜੇ ਵਾਕਈ ਤੁਸੀਂ ਬਦਲਾਅ ਦੀ ਨੀਤੀ ਲਿਆਂਦੀ ਸੀ, ਵੀ ਬਦਲਾਅ ਕਰਕੇ ਵਿਖਾਉਂਦੇ ਵੀ ਨਹੀਂ ਅਸੀਂ ਤੇ ਡੈਮੋਕ੍ਰੇਸੀ ਦੇ ਅਲੰਬਰਦਾਰ ਹਾਂ, ਜੋ ਡੈਮੋਕ੍ਰੇਸੀ ਹੋਊਗਾ ਉਹ ਕਰਾਂਗੇ ਅਸੀਂ, ਫਿਰ ਕੀ ਇਹ ਧਾਰਾਂ ਚੱਲਦੀਆਂ ਰਹਿੰਦੀਆਂ ਜੀ।
ਬਿਲਕੁਲ, ਇਹ ਕੁਰਸੀ ਦਾ ਪਿਆਰ ਤੇ ਇਹ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਲਈ ਧੱਕੇਸ਼ਾਹੀ ਤਾਂ ਕਰਨੀ ਪੈਂਦੀ ਹੈ, ਫਿਰ ਕਰ ਹੀ ਰਹੇ ਨੇ, ਦੇਖ ਹੀ ਰਹੇ ਹਾਂ, ਤਸਵੀਰਾਂ ਸਾਹਮਣੇ ਆ ਰਹੀਆਂ ਨੇ ਹਰ ਪਾਸਿਓਂ। ਪਰ ਸਭ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਵੀ ਸੀਬੀਆਈ ਨੇ ਚਾਰਜ ਸ਼ੀਟ ਦਾਇਰ ਕਰ ਦਿੱਤੀ ਹੈ। 300 ਪੰਨਿਆਂ ਦੀ ਕਹਿੰਦੇ ਚਾਰਜ ਸ਼ੀਟ ਹੈ। ਕੀ ਕੁਝ ਦਾਇਰ ਕੀਤਾ ਇਸ ਦੇ ਵਿੱਚ, ਕੀ ਕੁਝ ਦਾਖਲ ਕੀਤਾ ਤੇ ਕਿਹੜੀਆਂ ਗੱਲਾਂ ਨੇ ਜਿਹੜੀਆਂ ਨਹੀਂ ਦਾਖਲ ਕੀਤੀਆਂ ਗਈਆਂ?
ਵੇਖੋ, ਚਾਰਜ ਸ਼ੀਟ ਤੇ ਉਹਨਾਂ ਦਾਖਲ ਕਰਨੀ ਹੀ ਕਰਨੀ ਸੀਗੀ।
ਜੀ।
ਜੋ 7.7 7 7 7 ਕਰੋੜ ਰੁਪਈਆ ਘਰੋਂ ਫੜਿਆ ਗਿਆ, ਜੋ ਉਹਨਾਂ ਦੇ ਘਰੋਂ ਡਾਇਰੀਆਂ ਫੜੀਆਂ ਗਈਆਂ, ਜੋ ਉਹਨਾਂ ਦੇ ਘਰੋਂ ਜਿਊਲਰੀ ਫੜੀ ਗਈ, ਉਹ ਤਾਂ ਸਾਰੀ ਪਾ ਕੇ ਉਹਨਾਂ ਪੇਸ਼ ਕਰ ਹੀ ਦਿੱਤੀ ਹੈ। ਹਾਲੀ ਵੀ ਉਹ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ। ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੇ ਫੜਿਆ ਨਾ ਗੁਲਾਟੀ, ਸ਼ਰਾਬ ਦੇ ਠੇਕੇਦਾਰਾਂ ਕੋਲੋਂ ਪੈਸੇ ਲਏ ਤੁਸੀਂ, ਉਧਾਰੇ ਲਏ ਜੀ, ਕਾਹਦੇ ਲਏ ਜੀ, ਕਿਵੇਂ ਲਏ ਜੀ, ਕੋਈ ਪਤਾ ਨਹੀਂ।
ਜੀ,
ਉਸੇ ਤਰ੍ਹਾਂ ਉਹਨੇ ਕੀਤਾ। ਮਾਲ ਨੇ ਚੰਡੀਗੜ੍ਹ ਦੇ ਵਿੱਚ ਉਹਦੇ ਜਿਹੜੀ ਤਜਿੰਦਰ ਕੌਰ ਦੇ ਘਰ ਦੀ ਜਿਹੜੇ ਉਹਦੇ ਨਾਂ ਤੇ ਕਿਰਾਇਆ ਬਕਾਇਦਾ ਤੌਰ ਤੇ ਆਉਂਦਾ। ਮੈਨੂੰ ਸਮਝ ਨਹੀਂ ਆਉਂਦੀ, ਸਿਕੰਦਰ ਮਹਾਨ ਸੀ ਨਾ, ਇੱਕ ਫਕੀਰ ਬੈਠਾ ਵਾ ਪੱਥਰ ਦੇ ਉੱਤੇ ਤੇ ਆਪਣੀ ਭਗਤੀ ਕਰ ਰਿਹਾ, ਤੇ ਸਿਕੰਦਰ ਮਹਾਨ ਜਾ ਕੇ ਖਲੋ ਜਾਂਦਾ, ਮੈਂ ਸਿਕੰਦਰ ਮਹਾਨ ਦੁਨੀਆ ਦਾ ਜੇਤੂ, ਗੱਲ ਤੇਰੇ ਤੈਨੂੰ ਕੀ ਚਾਹੀਦਾ, ਮੈਂ ਤੇਰੇ ਵਾਸਤੇ ਕੀ ਕਰਾਂ? ਉਹ ਕੁਦਰਤ ਦੀ ਰਜ਼ਾ ਤੇ ਰਹਿਣ ਵਾਲਾ ਫਕੀਰ ਉਹਦੇ ਵੱਲ ਵੇਂਹਦਾ ਵਾ, ਉਹਨੂੰ ਕਹਿੰਦਾ ਥੋੜ੍ਹਾ ਪਿੱਛੇ ਹਟ ਜਾ, ਸਾਈਡ ਹੋ ਜਾ। ਕਹਿੰਦਾ ਕੀ ਮਤਲਬ? ਕਹਿੰਦਾ ਧੁੱਪ ਆਉਣ ਦੇ ਮੈਨੂੰ, ਜਿਹੜੀ ਕੁਦਰਤ ਨੇ ਦਿੱਤੀ ਹੈ। ਤੂੰ ਮੰਗਤਾ ਮੈਨੂੰ ਕੀ ਦੇਂਗਾ? ਤੂੰ ਤੇ ਆਪ ਮੰਗਤਾ, ਮੈਨੂੰ ਕੀ ਦੇਂਗਾ ਤੂੰ? ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਇਹ ਪੈਸੇ ਤੁਸੀਂ ਕਿੱਥੇ ਰੱਖਣੇ, ਦੱਸੋ ਪਹਿਲਾਂ ਤੁਸੀਂ।
ਜੀ।
ਸਿਕੰਦਰ ਮਹਾਨ ਨੂੰ ਇੱਕ ਫਕੀਰ ਨੇ ਜਵਾਬ ਦਿੱਤਾ, ਤੁਸੀਂ ਉਹੀ ਆਪਣੇ ਜ਼ਿਹਨ 'ਚ ਰੱਖ ਲਓ ਵੀ ਛਕਣੇ ਦੇ ਦੋ ਫੁਲਕੇ ਜਾਂ ਦੋ ਸਵੇਰੇ ਦੋ ਸ਼ਾਮੀ, ਵੱਧ ਤੋਂ ਵੱਧ ਵਿਦੇਸ਼ੀ ਵਿਸਕੀ ਪੀ ਲਓਗੇ, ਤੋਂ ਵੱਧ ਕੀ ਕਰੋਗੇ? ਉਹ ਵੀ ਓਨਾ ਚਿਰ ਜਿੰਨਾ ਚਿਰ ਸਰੀਰ ਝੱਲੂਗਾ, ਮੁੜ ਕੇ ਉਹ ਵੀ ਛੱਡਣੀ ਪੈਣੀ ਤੁਹਾਨੂੰ। ਇਸ ਕਰਕੇ ਜਿਹੜਾ ਹਰਚਰਨ ਸਿੰਘ ਭੁੱਲਰ ਉਹਦਾ ਜੇ 300 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਆ, ਤਾਂ ਉਹ ਮੇਰੇ ਖਿਆਲ ਪਹਿਲੀ ਚਾਰਜ ਸ਼ੀਟ, ਸਪਲੀਮੈਂਟਰੀ ਚਾਰਜ sheet ਤੁਸੀਂ ਆਉਣ ਵਾਲੇ ਦਿਨ 'ਚ ਇੱਕ ਹੋਰ ਆਏਗੀ, ਜਿਹਦੇ ਵਿੱਚ ਇੱਕ ਹੋਰ ਇਨਵੈਸਟੀਗੇਸ਼ਨ ਜਾਰੀ ਆ। ਉਹਦੇ ਵਿੱਚ ਕੀ ਕੁਛ ਆਉਂਦਾ ਵਾ, ਕਿਹੜੇ ਕਿਹੜੇ ਬੰਦੇ ਹੋਰ ਆਉਂਦੇ ਨੇ। ਜਿਹੜੇ ਆਪਾਂ ਪੁਲਿਸ ਅਫਸਰਾਂ ਦੀ ਗੱਲ ਕਰਦੇ ਹਾਂ ਅਸੀਂ ਵੀ 14 ਦੇ ਕਰੀਬ ਜਿਹੜੇ ਨੇ ਪੁਲਿਸ ਅਫਸਰ ਵਿੱਚ ਇਹਦੇ ਸ਼ਾਮਲ ਨੇ,
ਜੀ,
ਜਿਨ੍ਹਾਂ ਦੇ ਵਿੱਚ 4 ਆਈਏਐਸ ਤੇ 10 ਆਈਪੀਐਸ ਅਫਸਰ ਨੇ। ਉਹਨਾਂ ਦਾ ਚਲਾਨ ਸਪਲੀਮੈਂਟਰੀ ਚਲਾਨ ਆਊਗਾ, ਐਡੀਸ਼ਨਲ ਚਲਾਨ ਆਊਗਾ। ਫਿਰ ਉਹ ਡੀਐਸਪੀ ਜਿਨ੍ਹਾਂ ਦੇ ਨਾਲ ਰਲ ਕੇ ਇਹ ਕੁੱਤੇ ਕੰਮ ਕਰਦੇ ਰਹੇ, ਇਸ ਕਰਕੇ ਜਿਹੜਾ ਭੁੱਲਰ ਹੈ, ਭੁੱਲਰ ਨਾਲ 300 ਪੇਜ ਦੀ ਨਹੀਂ, 300 ਪੇਜ ਦੀ ਅਜੇ ਚਾਰਜ ਸ਼ੀਟ ਇੱਕ ਹੋਰ ਆਏਗੀ। ਤੇ ਉਹਨਾਂ ਅਫਸਰਾਂ ਦੀ ਸਹੀ ਤਰੀਕੇ ਨਾਲ ਜੇ ਕਿਤੇ ਸਰਕਾਰ ਨੇ ਮੋਕ ਨਾ ਮਾਰੀ, ਤੇ ਜੇ ਸਰਕਾਰ ਮੋਕ ਮਾਰ ਗਈ, ਅਸੀਂ ਕੁਝ ਨਹੀਂ ਕਹਿ ਸਕਦੇ। ਜੇ ਸਰਕਾਰ ਨੇ ਮੋਕ ਨਾ ਮਾਰੀ ਤਾਂ ਉਹਨਾਂ ਆਈਪੀਐਸ ਤੇ ਆਈਪੀਐਸ ਅਫਸਰਾਂ ਦੀ ਬਕਾਇਦਾ ਤੌਰ ਤੇ ਜਾਂਚ ਪੜਤਾਲ ਕੀਤੀ ਤੇ ਉਹਨਾਂ ਦੇ ਖਿਲਾਫ ਵੀ ਪ੍ਰੋਪਰ ਕਾਰਵਾਈ ਕੀਤੀ, ਤੇ ਫਿਰ ਮੈਂ ਸੋਚਦਾ ਵੀ ਵਾਕਈ ਇਹ ਇੱਕ ਤੇ ਇਨਸਾਫ ਹੋਊਗਾ, ਇੱਕ ਇੰਪਾਰਸ਼ਲ ਇਨਕੁਆਇਰੀ ਹੋਊਗੀ ਤੇ ਇੱਕ ਸਰਕਾਰ ਦੇ ਖਾਤੇ ਜਾਊਗਾ ਵੀ ਵਾਕਿਆ ਕੁਝ ਕੀਤਾ, ਪਰ ਸਰਕਾਰ ਉੱਥੇ ਹੱਥ ਨਹੀਂ ਪਾਏਗੀ।
ਜੀ।
ਉਹ ਲੌਬੀ ਬੜੀ ਮਜ਼ਬੂਤ ਆ। ਅਮਰੂਦਾਂ ਵਾਲਾ ਤੁਹਾਨੂੰ ਕੇਸ ਦਾ ਪਤਾ ਹੀ ਜੋ ਕੁਝ ਹੋਇਆ ਸੀ। ਇਸ ਕਰਕੇ ਚਾਹੀਦਾ ਤੇ ਇਹ ਆ ਵੀ ਉਹ ਜਿਹੜੇ ਅਫਸਰ ਨਾ ਆਉਂਦੇ ਜਿਨ੍ਹਾਂ ਦੇ ਚਰਚਾ 'ਚ ਨੇ, ਉਹਨਾਂ ਦੀ ਵੀ ਪੁੱਛ ਪੜਤਾਲ ਉਸੇ ਤਰ੍ਹਾਂ ਹੋਣੀ ਚਾਹੀਦੀ ਜਿੱਦਾਂ ਭੁੱਲਰ ਦੀ ਹੋਈ ਹੈ ਜੀ। ਜੀ।
ਬਿਲਕੁਲ, ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਭੱਟੀ ਸਾਹਿਬ, ਪੰਜਾਬ ਸਰਕਾਰ ਇੱਕ ਵਾਰ ਫਿਰ ਤੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਨਾਲ ਹੀ ਐਸਜੀਪੀਸੀ ਦੇ ਅੜਿੱਕੇ ਚੜ੍ਹ ਗਈ ਹੈ। ਪਹਿਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਦੋਵੇਂ ਆਹਮੋ ਸਾਹਮਣੇ ਸਨ ਤੇ ਹੁਣ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਹੈ। ਕਿਹੜਾ ਸਮਾਗਮ ਹੈ ਜਿਹੜਾ ਪੰਜਾਬ ਸਰਕਾਰ ਕਰਵਾ ਰਹੀ ਹੈ ਤੇ ਜਿਸ ਨੂੰ ਰੱਦ ਕਰਨ ਦੀ ਹੁਣ ਮੰਗ ਕੀਤੀ ਜਾ ਰਹੀ ਹੈ?
ਅਸੀਂ ਵੀ ਇਸ ਗੱਲ ਨਾਲ ਸਹਿਮਤ ਨਹੀਂ ਵੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਸਰਕਾਰ ਕੋਈ ਫੈਂਸੀ ਡਰੈਸ ਮੁਕਾਬਲੇ ਕਰਾਵੇ। ਸਾਹਿਬਜ਼ਾਦਿਆਂ ਦੀ ਸ਼ਹੀਦੀ ਜੇ ਕਿਤੇ ਤੁਸੀਂ ਧਿਆਨ ਨਾਲ ਉਹ ਹਿਸਟਰੀ ਪੜ੍ਹ ਲਓ ਨਾ, ਤੇ ਤੁਹਾਡੀਆਂ ਅੱਖਾਂ 'ਚ ਜਿਹੜੇ ਉਹ ਲਗਾਤਾਰ ਤ੍ਰਿਪ ਤ੍ਰਿਪ ਹੰਝੂ ਜਿਹੜੇ ਆ, ਉਹ ਆਪਣੇ ਆਪ ਡਿੱਗਣੇ ਸ਼ੁਰੂ ਹੋ ਜਾਣਗੇ। ਹੰਝੂਆਂ ਦੀ ਵਰਖਾ ਵਗ ਪਊਗੀ। ਇੰਨੇ ਛੋਟੀ ਉਮਰ, ਛੋਟੀ ਉਮਰ ਤੇ ਵੱਡੇ ਸਾਕੇ।
ਜੀ।
ਫਤਿਹ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਨੂੰ ਦਰਖਤ ਨਾਲ ਬੰਨ੍ਹ ਕੇ ਗੁਲੇਲ ਨਾਲ ਮਾਰਿਆ ਜਾਂਦਾ। ਗੁਲੇਲ ਨਾਲ ਜਿਹੜੀ ਸੀ ਉਹ ਨਿਸ਼ਾਨੇ ਬੰਨ੍ਹ ਕੇ ਜਿਹੜੀ ਗੁਲੇਲ ਮਾਰੀ ਜਾਂਦੀ ਹੈ, ਗੁਲੇਲ ਅੱਖ 'ਚ ਵੱਜਦੀ ਹੈ। ਬੱਚਾ ਨੈਚੁਰਲੀ ਰੋ ਪੈਂਦਾ, ਛੱਡ ਦਿਓ ਜੀ, ਮੰਨ ਗਿਆ, ਮੰਨ ਗਿਆ। ਤੇ ਉਹ ਇੱਥੇ ਹੱਥ ਹੈ ਰੱਖਿਆ, ਕਹਿੰਦਾ ਨਾ, ਇਹ ਨਹੀਂ ਮੰਨਣੀ ਜੋ ਮਰਜ਼ੀ ਹੋਵੇ। ਇਹ ਕੁਦਰਤੀ ਕੁਰਬਾਨੀ ਹੈ, ਇਹ ਕੁਦਰਤ ਵੱਲੋਂ ਜੋ ਮਾਂ ਪਿਓ ਤੋਂ ਸਿੱਖਿਆ ਮਿਲੀ ਸੀ ਉਹ ਸੀਗੀ। ਹੁਣ ਉਹਨਾਂ ਨੂੰ ਸ਼ਰਧਾਂਜਲੀ ਭੇਟਣਾ, ਸ਼ਰਧਾਂਜਲੀ ਨੇ ਉਹਨੇ ਸਿੱਖਿਆਵਾਂ ਤੇ ਚੱਲਣ ਦਾ ਅਸੀਂ ਸੰਕਲਪ ਲੈਣ ਦੀ ਬਜਾਏ ਜੇ ਫੈਂਸੀ ਡਰੈਸ ਮੁਕਾਬਲਾ ਕਰੀਏ ਤੇ ਫਿਰ ਤੁਹਾਡੇ ਦੇ ਵਿੱਚ ਤੇ ਬਕਾਇਦਾ ਤੌਰ ਤੇ ਕੇਂਦਰ 'ਚ ਕੀ ਫਰਕ ਹੈ?
ਜੀ।
ਜਿਹਦੇ ਬਾਰੇ ਸ਼੍ਰੋਮਣੀ ਕਮੇਟੀ ਪਿੱਟ ਕੇ ਮਰ ਗਈ ਵੀ ਇਹ ਵੀਰ ਬਾਲ ਦਿਵਸ ਨਹੀਂ, ਸਾਹਿਬਜ਼ਾਦੇ ਸ਼ਹਾਦਤ ਦਿਵਸ ਆ।
ਉੱਥੇ ਕੇਂਦਰ ਨੇ ਕਿਹਾ ਅਸੀਂ ਨਹੀਂ ਮੰਨਦੇ ਤੁਹਾਨੂੰ, ਜੋ ਮਰਜ਼ੀ ਕਰ ਲਓ ਤੁਸੀਂ। ਹੁਣ ਇੱਥੇ ਜਿਹੜੀ ਇਹ ਇਹਨਾਂ ਦੀ ਬਾਲ ਭਲਾਈ ਕੌਂਸਲ ਆ, ਭਾਰਤੀ ਬਾਲ ਭਲਾਈ ਕੌਂਸਲ, ਇਹਦੇ ਵੱਲੋਂ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ, ਸਰਕਾਰੀ ਪ੍ਰੋਗਰਾਮ ਆ। ਅਸੀਂ ਇਹ ਇੱਕ ਮੰਗ ਕਰਦੇ ਹਾਂ ਬਕਾਇਦਾ ਤੌਰ ਤੇ ਜਥੇਦਾਰ ਅਕਾਲ ਤਖਤ ਭਾਵੇਂ ਕੋਈ ਮੰਨੇ ਨਾ ਮੰਨੇ, ਜਿਹੜਾ ਸੀਟ ਤੇ ਬੈਠਾ ਉਹ ਜਥੇਦਾਰ ਹੀ ਹੈ। ਕੁਲਦੀਪ ਸਿੰਘ ਗੜਗੱਜ ਨੇ ਵੀ ਇਹਦੀ ਵਿਰੋਧਤਾ ਕੀਤੀ ਤੇ ਉਹਨੇ ਵੀ ਗੱਲ ਕਹੀ ਹੈ ਵੀ ਇਹ ਤੁਸੀਂ ਆਪਣਾ ਜਿਹੜਾ ਫੈਂਸੀ ਡਰੈਸ ਮੁਕਾਬਲੇ ਇਹ ਰੱਦ ਕਰੇ ਸਰਕਾਰ।
ਜੀ।
ਮੈਂ ਸੋਚਦਾ ਵੀ ਬਾਕੀ ਜਥੇਬੰਦੀਆਂ ਨੂੰ ਚੁੱਪ ਕਰਕੇ ਨਹੀਂ ਬਹਿਣਾ ਚਾਹੀਦੀਆਂ। ਜਿੰਨੀਆਂ ਵੀ ਪੰਥਕ ਜਥੇਬੰਦੀਆਂ ਉਹਨਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ, ਡਟ ਕੇ ਕਰਨੀ ਚਾਹੀਦੀ ਹੈ ਵੀ ਸਾਹਿਬਜ਼ਾਦੇ ਦੇ ਸ਼ਹੀਦੀ ਦਿਵਸ ਦੇ ਉੱਤੇ ਤੇ ਤੁਸੀਂ ਸ਼ਹੀਦ ਉਹਨਾਂ ਦੀ ਸ਼ਹਾਦਤ ਸੰਬੰਧੀ ਕੋਈ ਗੱਲ ਕਰਨੀ ਕਰ ਲਓ ਤੇ ਸੈਮੀਨਾਰ ਕਰਾ ਦਿਓ, ਤੁਸੀਂ ਉਹਦੇ ਤੇ ਕੋਈ ਮਾਰਚ ਕਰਾ ਦਿਓ, ਉਹਦੇ ਤੇ ਤੁਸੀਂ ਕੋਈ ਹੋਰ ਪ੍ਰੋਗਰਾਮ ਕਰਾ ਦਿਓ, ਕੋਈ ਗੱਲ ਨਹੀਂ ਹੈਗੀ। ਫੈਂਸੀ ਡਰੈਸ ਮੁਕਾਬਲੇ, ਇਹ ਫੈਂਸੀ ਡਰੈਸ ਮੁਕਾਬਲੇ ਦਾ ਸਮਾਗਮ ਨਹੀਂ, ਇਹ ਕੋਈ ਸੰਕਲਪ ਲੈਣ ਦਾ ਸਮਾਗਮ ਆ। ਇਸ ਕਰਕੇ ਅਸੀਂ ਬਿਲਕੁਲ ਸਹਿਮਤ ਹਾਂ ਜਿਹੜੀ ਜਥੇਦਾਰ ਅਕਾਲ ਤਖਤ ਨੇ ਕਿਹਾ ਵੀ ਸਰਕਾਰ ਆਪਣੀ ਆਪ ਹੁਦਰੀ ਜਿਹੜੀਆਂ ਸਿੱਖ ਵਿਰੋਧੀ ਗਤੀਵਿਧੀਆਂ ਉਹ ਬੰਦ ਕਰੇ।
ਜੀ।
ਇਸ ਕਰਕੇ ਅਸੀਂ ਕੇਂਦਰ ਨੂੰ ਵੀ ਕਹਿੰਦੇ ਵੀ ਤੁਸੀਂ ਜਿਹੜਾ ਵੀਰ ਬਾਲ ਦਿਵਸ ਕਹਿ ਰਹੇ ਹੋ ਉਹਨੂੰ ਬਕਾਇਦਾ ਤੌਰ ਤੇ ਸਾਹਿਬਜ਼ਾਦਾ ਸ਼ਹੀਦੀ ਦਿਵਸ ਬਣਾਓ ਤੇ ਇੱਥੇ ਵੀ ਇਹ ਫੈਂਸੀ ਡਰੈਸ ਮੁਕਾਬਲੇ ਰੱਦ ਕਰਕੇ ਇੱਥੇ ਕੋਈ ਹੋਰ ਸ਼ਹਾਦਤ ਨੂੰ ਸਮਰਪਿਤ ਕੋਈ ਪ੍ਰੋਗਰਾਮ ਕਰਾਇਆ ਜਾਵੇ। ਇਹਨਾਂ ਦਿਨਾਂ ਦੇ ਵਿੱਚ ਜਿਹੜੇ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਦੇ ਨੇੜੇ ਜਿਹੜੇ ਪਿੰਡ, ਬਹੁਤ ਸਾਰੇ ਪਿੰਡਾਂ ਦੇ ਲੋਕ ਮੰਜੇ ਤੇ ਨਾ ਬਹਿੰਦੇ ਨਾ ਸੌਂਦੇ ਨੇ, ਭੁੰਜੇ ਬਹਿੰਦੇ ਤੇ ਭੁੰਜੇ ਸੌਂਦੇ ਨੇ। ਇਹਨਾਂ ਦਿਨਾਂ ਦੇ ਵਿੱਚ ਬਕਾਇਦਾ ਤੌਰ ਤੇ ਕੋਈ ਵੀ ਉਹ ਖੁਸ਼ੀ ਦਾ ਸਮਾਗਮ ਨਹੀਂ ਕਰਦੇ, ਕੋਈ ਵਿਆਹ ਨਹੀਂ ਕਰਦੇ, ਕੋਈ ਸ਼ਗਨ ਨਹੀਂ ਕਰਦੇ, ਕੁਛ ਨਹੀਂ ਕਰਦੇ, ਸਾਦਾ ਖਾਣਾ ਖਾਂਦੇ ਨੇ। ਇਹ ਪਰੰਪਰਾ ਹੈ ਉੱਥੋਂ ਦੀ ਉਹਨਾਂ ਲੋਕਾਂ ਦੀ। ਤੇ ਅਸੀਂ ਫੈਂਸੀ ਡਰੈਸ ਮੁਕਾਬਲੇ ਕੀ ਸਾਬਤ ਕਰਨ ਡਏ ਹਾਂ? ਹਰਜੋਤ ਸਿੰਘ ਬੈਂਸ ਵਰਗਿਆਂ ਨੂੰ ਜੇ ਅਕਲ ਨਹੀਂ, ਅਕਲ ਬਾਜ਼ਾਰੋਂ ਮੁੱਲ ਮਿਲ ਜਾਂਦੀ, ਲੈ ਲਓ ਜਾ ਕੇ ਕਿਤੋਂ ਕਿਤੋਂ। ਜੀ।
ਬਿਲਕੁਲ, ਦੇਖਦੇ ਹਾਂ ਕਿ ਪੰਜਾਬ ਸਰਕਾਰ ਕੀ ਕਰਦੀ ਹੈ ਇਸ ਦੇ ਮੰਗ ਦੇ ਉੱਤੇ, ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਦੇਖਦੇ ਨੇ। ਬਾਕੀ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ, ਧੰਨਵਾਦ ਜੀ, ਧੰਨਵਾਦ, ਧੰਨਵਾਦ।